ਇੱਥੇ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਪਾੜੇ ਗਏ ਆ ਤੇ ਇੱਥੇ ਸਿੰਘ ਸਾਹਿਬ ਵੀ ਪਹੁੰਚੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਇਹਨਾਂ ਨੇ ਘਟਨਾ ਦਾ ਜਾਇਜ਼ਾ ਲਿਆ, ਕੀ ਗੱਲਬਾਤ ਹੋਈ ਹੈ, ਇਹਨਾਂ ਨੇ ਮੌਕਾ ਵੀ ਵੇਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਅੱਜ ਦੀ ਕਿਹੜੀ ਘਟਨਾ, ਇਹਦੀ ਤਹਿ ਤੀਕਰ ਪੜਤਾਲ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੀ ਇੱਕ ਟੀਮ ਪ੍ਰਚਾਰਕ ਵੀ ਆਏ ਆ ਤੇ ਉਹ ਅਸੀਂ ਤਹਿ ਤੀਕਰ ਇਹਦੀ ਪੜਤਾਲ ਕਰਾਂਗੇ, ਇਹਦੇ ਮਗਰ ਕੌਣ ਆ, ਵੀ ਇਹ ਬੇਅਦਬੀ ਕਿਸੇ ਦੀ ਸ਼ਹਿ ਤੇ ਹੋਈ ਆ ਜਾਂ ਕਿਸੇ ਨੇ ਕਰਾਈ ਆ, ਇਹ ਜਿੰਦਾ ਕਿਉਂ ਖੋਲ੍ਹਿਆ ਗਿਆ, ਪਹਿਲਾਂ ਜਿੰਦਾ ਦਿਨੇ ਲੱਗਿਆ ਹੋਇਆ। ਇਹਦੀ ਸਾਰੀਆਂ ਪੜਤਾਲ ਕਰਕੇ ਉਸ ਤੋਂ ਬਾਅਦ 1 ਤਰੀਕ ਨੂੰ ਕਿਹੜੀ ਇਹਨਾਂ ਦੀ ਕਮੇਟੀ ਹੈ ਇੱਥੋਂ ਦੀ ਇਸ ਗੁਰੂ ਘਰ ਦੀ, ਉਹ ਤਖਤ ਸ੍ਰੀ ਦਮਦਮਾ ਸਾਹਿਬ ਸਣੇ ਗ੍ਰੰਥੀ ਸਿੰਘ ਤੇ ਸਮੁੱਚੀ ਕਮੇਟੀ ਦੇ ਪ੍ਰਧਾਨ ਉੱਥੇ ਬੁਲਾ ਕੇ ਉੱਥੇ ਉਹ ਤੋਂ ਬਾਅਦ ਇੱਥੇ ਇਸ ਗੁਰੂ ਘਰ 'ਚ ਫਿਰ ਪਛਤਾਪ ਦਾ ਵੀ ਅਖੰਡ ਪਾਠ ਵੀ ਕਰਵਾਵਾਂਗੇ।
ਜੀ ਜੀ।
ਤੇ ਇਹ ਘਟਨਾ ਕਿਹੜੀ ਪਿੰਡ ਤੇ ਬਹੁਤ ਵੱਡੀ ਮੰਦਭਾਗੀ ਘਟਨਾ, ਕਦੋਂ ਗੁਰੂ ਗੁਰੂ ਗ੍ਰੰਥ ਸਾਹਿਬ ਦਾ ਬੇਅਦਬੀ ਹੁੰਦੀ ਆ, ਫਿਰ ਨਗਰ ਤੇ ਬਹੁਤ ਵੱਡਾ ਭੀੜ ਪੈਂਦੀ ਆ। ਜੇ ਆਪਣਾ ਮਤਲਬ ਕੋਈ ਬਜ਼ੁਰਗ ਸੱਥ ਦੇ ਵਿੱਚ ਕੋਈ ਉਸ ਦੀ ਦਾੜ੍ਹੀ ਨੂੰ ਹੱਥ ਪਾ ਲੇ ਤੇ ਉਹਦੇ ਕੋਲੇ ਪੁੱਤ ਧੀ ਹੁੰਦੇ ਆ, ਫਿਰ ਉਹ ਬਰਦਾਸ਼ਤ ਨਹੀਂ ਕਰਦੇ।
ਜੀ।
ਚਾਹੇ ਕੋਈ ਸਹਿਜਧਾਰੀ ਸਿੱਖ ਆ, ਚਾਹੇ ਕੋਈ ਅੰਮ੍ਰਿਤਧਾਰੀ ਸਿੱਖ ਆ, ਚਾਹੇ ਕੋਈ ਦਾੜ੍ਹੀ ਕੇਸ ਰੱਖਿਆ ਹੋਇਆ ਹੈਗਾ। ਇਸ ਸਾਰੇ ਪਿੰਡ 'ਚ ਇਹਨਾਂ ਨੂੰ ਪਛਤਾਪ ਵੀ ਕਰਨਾ ਚਾਹੀਦਾ ਤੇ ਪਿੰਡ ਵਾਲਿਆਂ ਨੂੰ ਵੀ ਪੜਤਾਲ ਕਰਨੀ ਚਾਹੀਦੀ ਆ ਵੀ ਇਹ ਕੋਈ ਸਾਜ਼ਿਸ਼ ਨਾਲ ਤਾਂ ਨਹੀਂ ਕੀਤਾ। ਤੇ ਦੂਜਾ ਕਮੇਟੀ ਨੂੰ ਇੱਥੇ ਕਿਹੜੇ ਦੇਖੋ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਵੀ ਇੱਕ ਦਰਬਾਰ ਸਾਹਿਬ 'ਚ ਹਰ ਵਕਤ ਸੇਵਾਦਾਰ ਚਾਹੀਦਾ, ਰਾਤ ਦਾ ਪਹਿਰੇਦਾਰ ਅੱਡ ਚਾਹੀਦਾ, ਦਿਨ ਦਾ ਅੱਡ ਚਾਹੀਦਾ, ਗ੍ਰੰਥੀ ਸਿੰਘ ਅੱਡ ਚਾਹੀਦਾ, ਡਾਲੀ ਵਾਲਾ ਅੱਡ ਚਾਹੀਦਾ। ਇਸ ਕਰਕੇ ਕਮੇਟੀ ਨੂੰ 1 ਤਰੀਕ ਨੂੰ ਉੱਥੇ ਸਾਰਾ ਲੇਖਾ ਜੋਖਾ ਕਰਾਂਗੇ ਵੀ ਇਹ ਇਸ ਗੁਰੂ ਘਰ ਨੂੰ ਮਤਲਬ ਕਿਹੜੇ ਤੁਸੀਂ ਚਲਾਉਣ ਵਾਲੇ ਹੋ ਤੇ ਇਹ ਅਣਗਹਿਲੀ ਕਿਹਦੀ ਆ, ਤੇ ਉਸ ਕਰਕੇ ਉਹ ਤੋਂ ਬਾਅਦ ਫਿਰ 1 ਤਰੀਕ ਤੋਂ ਬਾਅਦ ਹੀ ਤੁਹਾਨੂੰ ਦੱਸਾਂਗੇ। ਮੈਂ ਤਾਂ ਅੱਜ ਕਦੋਂ ਪਤਾ ਲੱਗਿਆ ਇਸ ਮੰਦਭਾਗੀ ਘਟਨਾ ਦਾ ਤੇ ਮੈਨੇਜਰ ਸਾਹਿਬ ਤੇ ਅਸੀਂ ਸਾਰੇ ਉਹ ਨਾਲ ਦੀ ਨਾਲ ਹੀ ਆ ਕੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਵੀ ਕੀਤੇ ਆ। ਉਹ ਕਿਹੜਾ ਅੰਗ ਪਾੜੇ ਹੋਏ ਆ, ਉਹ ਕਿਵੇਂ ਕਹਿ ਰਹੀ ਆ ਸੰਗਤ ਵੀ ਕਿਹੜਾ ਤੀਰ ਰੱਖਿਆ ਗਾ ਉਸ ਨਾਲ ਨਹੀਂ ਹੋਇਆ, ਉਹ ਤੀਰ ਨਾਲ ਨਹੀਂ ਹੋਏ, ਉਹ ਜਾਂ ਤਾਂ ਉਹਨਾਂ ਦੇ ਹੱਥਾਂ 'ਚ ਕੁਛ ਪਾਇਆ ਹੋਇਆ ਸੀਗਾ ਤੇ ਜਾਂ ਉਹਨਾਂ ਨੇ ਸਾਜ਼ਿਸ਼ ਅਧੀਨ ਕੀਤਾ ਗਾ।
ਜੀ।
ਇਹ ਗੁਰੂ ਮਹਾਰਾਜ ਦੀ ਬੇਅਦਬੀ ਆ ਤੇ ਮੈਂ ਤਾਂ ਪ੍ਰਸ਼ਾਸਨ ਨੂੰ ਵੀ ਇਹੀ ਤਾੜਨਾ ਕਰਦਾ ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨਾਲ ਕੋਈ ਲਿਹਾਜ਼ ਨਾ ਕੀਤੀ ਜਾਵੇ, ਤਹਿ ਤੱਕ ਜਾਵੇ ਵੀ ਕਿਹਦਾ ਕੌਣ ਆ ਮਗਰ ਇਸ ਚੀਜ਼ ਦੇ, ਕਿਉਂਕਿ ਜਿਹੜੀਆਂ ਬੇਅਦਬੀਆਂ ਹੁੰਦੀਆਂ ਐਂ ਕਰਾਉਂਦੇ ਆ। ਉਸ ਤੋਂ ਬਾਅਦ ਕਹਿੰਦੇ ਆ ਤਾਂ ਕਮਲਾ ਸੀਗਾ, ਇਹ ਤਾਂ ਦਿਮਾਗ 'ਚ ਫਰਕ ਪਿਆ ਹੋਇਆ ਗਾ। ਇਸ ਕਰਕੇ ਇਹ ਕਿਹੜੀ ਬੇਅਦਬੀ ਹੋਈ ਆ, ਬਹੁਤ ਮਾੜੀ ਆ। ਇਹਦੀ ਕਿੰਨੀ ਵੀ ਨਿੰਦਾ ਕੀਤੀ ਜਾਵੇ ਉਨੀ ਬਹੁਤ ਆ।
ਇਹ ਬੇਅਦਬੀ ਕਿਹਨਾਂ ਵੱਲੋਂ ਕੀਤੀ ਗਈ ਆ, ਕੌਣ ਆਏ ਸੀ ਅੰਦਰ?
ਇਹ 1 ਤਰੀਕ ਨੂੰ ਅਸੀਂ ਸਾਰੀ ਉੱਥੋਂ ਤੱਕ ਸਾਡੀ ਕਿਹੜੀ ਪੜਤਾਲ ਆ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਪੜਤਾਲ ਵੀ ਕਰਾ ਰਹੇ ਹਾਂ ਤੇ ਇਸ ਕਰਕੇ ਉਹ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਕੌਣ।
ਕਮੇਟੀ ਦੇ ਮੈਂਬਰਾਂ ਨੇ ਕੁਝ ਦੱਸਿਆ ਹੋਣਾ, ਤੁਸੀਂ ਅੰਦਰ ਆਏ ਹੋ ਜਦੋਂ ਵੇਖਿਆ, ਸਾਰਾ ਜਾਇਜ਼ਾ ਲਿਆ ਵੀ ਕਿਹਨਾਂ ਵੱਲੋਂ ਸ਼ਰਾਰਤ ਕਰੀ ਗਈ, ਬੁੜੀਆਂ ਸੀ ਜਾਂ ਕੋਈ ਬੰਦੇ ਸੀ, ਕਿੰਨੇ ਮੈਂਬਰ ਸੀ ਜਿਹੜੇ ਆਏ ਆ, ਕਿੰਨਾ ਟਾਈਮ ਸੀ?
ਕਿਹੜਾ ਮਤਲਬ ਮੈਂ ਆ ਕੇ ਦੇਖਿਆ, ਇਹ ਗ੍ਰੰਥੀ ਸਿੰਘ ਦਾ ਬੱਚਾ ਬੈਠਾ ਗਾ, ਉਹ ਸੇਵਾਦਾਰ ਇੱਕ ਰੱਖਿਆ ਹੋਇਆ ਕਮੇਟੀ ਦੀ ਅਣਗਹਿਲੀ, ਉਹਦੇ ਵਿਚਾਰੇ ਦੇ ਇੱਕ ਹੱਥ ਹੀ ਹੈ ਨਹੀਂ। ਕਿਹੜਾ ਸੇਵਾਦਾਰ ਰੱਖਿਆ ਹੋਇਆ, ਘੱਟੋ ਘੱਟ ਤਿਆਰ ਬਰ ਤਿਆਰ ਤਾਂ ਹੋਵੇ ਨਾ। ਤੇ ਜੇ ਉਹਨਾਂ ਨੇ ਇਹਦੇ ਦੋਨੇ ਹੱਥ ਹੁੰਦੇ ਤਾਂ ਸਿੱਟ ਲੈਂਦਾ ਇੱਥੇ, ਉਹਨਾਂ ਨੂੰ ਨਾਲ ਦੀ ਨਾਲ ਹੀ ਕੁੱਟਣਾ ਸੀਗਾ। ਇੱਥੇ ਕੋਈ ਉਹਨਾਂ ਤੇ ਵਾਰਦਾਤ। ਦੂਜਾ ਕਿਹੜਾ ਪ੍ਰਸ਼ਾਸਨ ਇੱਥੋਂ ਕਿਹੜਾ ਕੈਮਰੇ ਉਹ ਲਾਹ ਕੇ ਲੈ ਗਏ ਸਾਥੋਂ ਪਹਿਲਾਂ, ਤੇ ਉਹਨਾਂ ਦੀ ਵੀ ਇਹ ਅਣਗਹਿਲੀ ਆ। ਸਾਨੂੰ ਦਿਖਾਉਣ ਉਹਦੀ ਫੋਟੋ ਵੀ ਕੀ ਆ। ਇਹ ਪੁਲਿਸ ਵੀ ਰਲੀ ਹੋਈ ਲੱਗਦੀ ਆ ਸਾਨੂੰ ਤਾਂ। ਕਦੋਂ ਅਸੀਂ ਉਹ ਸਾਨੂੰ ਕੈਮਰੇ ਸਾਡੇ ਇਤਲਾਹ ਲੈਣ ਤੋਂ, ਸਾਡੇ ਆਉਣ ਤੋਂ ਪਹਿਲਾਂ ਹੀ ਉਹ ਲਾਹ ਕੇ ਲੈ ਗਏ, ਉਹਨਾਂ ਦਾ ਮਤਲਬ ਕੀ?
ਕੀ ਲੱਗਦਾ ਕਿਉਂ ਲਾਹ ਕੇ ਲੈ ਗਏ ਪੁਲਿਸ ਪ੍ਰਸ਼ਾਸਨ?
ਉਹਨਾਂ ਨੂੰ ਕੁਝ ਮਿਲੀ ਭੁਗਤ ਹੋ ਸਕਦੀ ਆ। ਇਹ ਤਾਂ ਕਿਹੜੀ ਚੀਜ਼ ਆ, ਬਹੁਤ ਮਾੜੀ ਆ। ਸਾਡੇ ਧਿਆਨ 'ਚ ਲਿਆਉਣ ਤੋਂ ਬਿਨਾਂ ਕਿਉਂ ਕੈਮਰੇ? ਸਾਨੂੰ ਕੈਮਰਿਆਂ ਦੀ ਇੱਕ ਫੋਟੋ ਅਸੀਂ ਲੈਣੀ ਸੀ। ਹੁਣ ਕੈਮਰੇ ਤਾਂ ਪਹਿਲੇ ਹੀ ਲਾਹ ਕੇ ਲੈ ਗਏ, ਉਹਨਾਂ ਨੂੰ ਕੀ ਅਧਿਕਾਰ ਆ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਧਰਮ ਪ੍ਰਚਾਰ ਕਮੇਟੀ ਆ, ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਅਸੀਂ ਬੈਠੇ ਹਾਂ, ਮੌਕੇ ਤੇ ਆਏ ਆ, ਕਦੋਂ ਸਾਨੂੰ ਨਾਲ ਦੀ ਨਾਲ ਪਤਾ ਲੱਗਿਆ। ਇਹ ਮਿਲੀ ਭੁਗਤ ਲੱਗਦੀ ਆ, ਪਤਾ ਲੱਗੂ 1 ਤਰੀਕ ਤੋਂ ਬਾਅਦ। ਪਰ ਮੈਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਵੀ, ਇਹ ਸਰਕਾਰਾਂ ਕਿਹੜੀਆਂ ਹੁਣ ਇਹਨਾਂ ਤੋਂ ਦੂਜੇ ਕੰਮ ਤਾਂ ਹੁੰਦੇ ਨਹੀਂ ਕਿਹੜੇ ਕਰਨੇ ਆ, ਤੇ ਧਰਮ 'ਚ ਵੀ ਇਹ ਦੇਖੋ ਦਖਲ ਅੰਦਾਜ਼ੀਆਂ ਹੋ ਰਹੀਆਂ ਨੇ। ਇਸ ਕਰਕੇ ਵੀ ਸਰਕਾਰ ਵੀ ਦੋਸ਼ੀ ਆ, ਕਦੋਂ ਇਹੋ ਜਿਹੇ ਬੰਦਿਆਂ ਨੂੰ ਫੜ ਕੇ ਸਜ਼ਾ ਨਹੀਂ ਦਿੰਦੀਆਂ।
ਤੁਸੀਂ ਆਪਦਾ ਰੈਫਰੈਂਸ ਪੂਰਾ ਦਿਓਗੇ? ਤੁਸੀਂ ਕਿੱਥੋਂ ਆਏ ਹੋ, ਤੁਹਾਡਾ ਗੁੱਡ ਨੇਮ ਕੀ ਹੈ?
ਮੈਨੂੰ ਤੁਸੀਂ ਜਾਣਦੇ ਨਹੀਂ?
ਸਰ, ਜਿਹੜੇ ਦਰਸ਼ਕ ਦੇ ਜਿਹੜੇ ਦੇਖ ਰਹੇ ਹੋ, ਕੁਝ ਦਰਸ਼ਕ ਹੋ ਸਕਦੇ।
ਤਖਤ ਸ੍ਰੀ ਦਮਦਮਾ ਸਾਹਿਬ ਤੋਂ, ਤਲਵੰਡੀ ਸਾਬੋ।
ਜੀ ਜੀ। ਜੀ।
ਮੈਂ ਸੇਵਾਦਾਰ ਹਾਂ, ਮੁੱਖ ਸੇਵਾਦਾਰ ਹਾਂ ਤਖਤ ਸਾਹਿਬ ਦਾ, ਤੇ ਸ਼੍ਰੋਮਣੀ ਕਮੇਟੀ, ਧਰਮ ਪ੍ਰਚਾਰ ਕਮੇਟੀ ਤੇ ਤਖਤ ਸ੍ਰੀ ਦਮਦਮਾ ਸਾਹਿਬ ਦਾ ਮੈਂ ਸਿੰਘ ਸਾਹਿਬ ਹਾਂ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਵੀ ਭਾਈ ਤੁਸੀਂ ਹਰੇਕ ਗੁਰੂ ਘਰ 'ਚ ਇੱਕ ਰਾਤ ਦਾ ਪਹਿਰੇਦਾਰ, ਇੱਕ ਦਿਨ ਦਾ ਪਹਿਰੇਦਾਰ ਤੇ ਡਾਲੀ ਵਾਲਾ ਅੱਡ, ਕਿਹੜਾ ਸਿੰਘ ਗ੍ਰੰਥੀ ਸਿੰਘ ਆ ਉਹ ਇਕੱਲਾ ਨਿਤਨੇਮ ਤੇ ਸੇਵਾ ਗੁਰੂ ਗ੍ਰੰਥ ਸਾਹਿਬ ਦੀ ਕਰੇ। ਇਹ ਸਾਰੇ ਗੁਰੂ ਘਰਾਂ ਨੂੰ ਹਦਾਇਤ ਆ। ਦੂਜਾ ਕਿਹਾ ਵੀ ਆਹ ਬਲਬ ਲੱਗੇ ਇਹ ਨਹੀਂ ਲਾਉਣੇ ਚਾਹੀਦੇ, ਆਹ ਪੱਖੀਆਂ ਲੱਗੀਆਂ ਉਹ ਨਹੀਂ ਲਾਉਣੀਆਂ ਚਾਹੀਦੀਆਂ, ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਆ। ਤੇ ਮੈਂ ਤਾਂ ਇੱਥੇ ਆ ਕੇ ਹੋਰ ਵੀ ਦੇਖਿਆ ਵੀ ਇੱਥੇ ਤਾਂ ਪਾਲਕੀ ਦੇ ਕਿਹੜੀ ਉਹ ਚਾਨਣੀ ਵੀ ਨਹੀਂ ਲੱਗੀ ਹੋਈ। ਇਸ ਕਰਕੇ ਇਹ ਕਮੇਟੀ ਨੂੰ 1 ਤਰੀਕ ਨੂੰ ਸੱਦਿਆ ਗਾ, ਉਦੋਂ ਬਾਅਦ ਫਿਰ ਤੁਹਾਨੂੰ ਦੱਸਾਂਗੇ।
ਧਰਮ ਕੋਈ ਵੀ ਛੋਟਾ ਨਹੀਂ ਹੁੰਦਾ ਗਾ, ਪਰ ਬੇਅਦਬੀ ਗ੍ਰੰਥ ਸਾਹਿਬ ਦੀ ਵੀ ਕਿਉਂ ਹੁੰਦੀ ਹੈ ਜੀ? ਇਹ ਕੀ ਮਸਲਾ ਹੈ?
ਇਹ ਦੇਖੋ, ਪਤਾ ਗੱਲ ਕੀ ਆ, ਕਿਹੜਾ ਸਾਡਾ ਧਰਮ ਆ ਇਹ ਬਹੁਤ ਗੁਰੂ ਦਸਵੇਂ ਪਾਤਸ਼ਾਹ ਨੇ ਆਪਣਾ ਸਰਬੰਸ ਵਾਰ ਕੇ ਅੱਜ ਕਿਹੜੀ ਆਪਾਂ ਹੁਣ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਅੱਜ ਕਿਹੜਾ ਹਿੰਦੁਸਤਾਨ ਆਪਣਾ ਬਲੀਦਾਨ ਦੇ ਕੇ, ਅੱਜ ਜੇ ਗੁਰੂ ਤੇਗ ਬਹਾਦਰ ਸਾਹਿਬ ਆਪਣਾ ਬਲੀਦਾਨ ਨਾ ਦਿੰਦੇ, ਅੱਜ ਹਿੰਦੁਸਤਾਨ ਨਹੀਂ ਹੋਣਾ ਸੀਗਾ।
ਜੀ,
ਇਸ ਕਰਕੇ ਸਾਨੂੰ ਮਤਲਬ ਘੱਟ ਗਿਣਤੀ ਕਰਕੇ ਸਾਨੂੰ ਵੰਗਾਰ ਰਹੇ ਆ। ਦੇਖੋ, ਧਰਮ ਸਾਰੇ ਵੀ ਆਪੋ ਆਪਣੇ ਹੁੰਦੇ ਆ, ਪਰ ਗੁਰੂ ਗ੍ਰੰਥ ਸਾਹਿਬ ਤੇ ਆ ਕੇ ਕਿਹੜਾ ਹੱਥ ਚੱਕਦਾ ਗਾ? ਇਹ ਤਾਂ ਕੋਈ ਤਾਂ ਨਾ ਤਾਂ ਕੋਈ ਅਰਦਾਸ ਕਰਨ ਆਈਆਂ ਉਹ, ਨਾ ਕੋਈ ਸਹੁੰ ਖਾਣ ਆਈਆਂ, ਉਹ ਤਾਂ ਸਿੱਧੀਆਂ ਮਹਾਰਾਜ ਨੂੰ ਚਿੰਬੜੀਆਂ ਨਾ ਕੇ। ਉਹਨਾਂ ਤੇ ਘੱਟੋ ਘੱਟ ਜੋ ਵੀ ਬਣਦੀ ਆ ਕਾਰਵਾਈ, ਉਹ ਹੋਣੀ ਚਾਹੀਦੀ।
ਜੀ, ਕਿਹਾ ਜਾ ਰਿਹਾ ਕਿ ਉਹ ਇੱਕ ਘਰੇ ਲੜਾਈ ਹੁੰਦੀ ਆ ਉਹਨਾਂ ਦੇ, ਉਹ ਇੱਥੇ ਸਹੁੰ ਖਾਣ ਆਈਆਂ ਸੀ। ਸਹੁੰ ਤਾਂ ਉਹ ਸਾਹਮਣੇ ਖਾ ਕੇ ਖੜ ਕੇ ਵੀ ਖਾ ਸਕਦੀਆਂ ਸੀ, ਉਧਰ ਜਾਣ ਦੀ ਕੀ ਮਨਸ਼ਾ ਲੱਗਦੀ ਹੈ ਤੁਹਾਨੂੰ ਉਹਨਾਂ ਦੀ?
ਦੇਖੋ, ਉਹ ਤਾਂ ਮੈਂ ਤਾਂ ਪਹਿਲੇ ਹੀ ਕਹਿ ਕੇ ਹਟਿਆਂਗਾ ਵੀ ਕੋਈ ਮਨਸ਼ਾ ਹੋਰ ਹੋਊਗੀ। ਇੱਕ ਤਰੀਕ ਤੱਕ ਅਸੀਂ ਪੜਤਾਲ ਕਰ ਰਹੇ ਹਾਂ, ਉਹ ਤੋਂ ਬਾਅਦ ਦੱਸਾਂਗੇ ਤੁਹਾਨੂੰ।
ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਬੇਅਦਬੀਆਂ ਪੰਜਾਬ ਦੇ ਵਿੱਚ ਘਟਣ ਦਾ ਕਿਉਂ ਨਹੀਂ ਨਾਂ ਲੈ ਰਹੀਆਂ, ਦਿਨ ਦਿਨ ਵੱਧਦੀਆਂ ਕਿਉਂ ਜਾ ਰਹੀਆਂ ਜੀ?
ਦੇਖੋ, ਇਹ ਤਾਂ ਕਿਹੜਾ ਪੜਤਾਲ ਦਾ ਵਿਸ਼ਾ ਅੱਜ ਦਾ ਕਿਹੜਾ ਆਪਣਾ ਆ, ਠੀਕ ਹੈ ਨਾ? ਉਹ ਸਾਡਾ 1 ਤਰੀਕ ਨੂੰ ਇਹਨਾਂ ਦੀ ਕਮੇਟੀ ਹੈ ਕਿਹੜੀ ਅਸੀਂ ਤਲਬ ਕੀਤੀ ਆ ਤਖਤ ਸ੍ਰੀ ਦਮਦਮਾ ਸਾਹਿਬ ਤੇ, ਉਹ ਤੋਂ ਬਾਅਦ ਕਿਹੜਾ ਸਾਡਾ ਪੜਤਾਲ ਚ ਆਊਗਾ, ਉਹ ਅਸੀਂ ਪੜਤਾਲ ਤੁਹਾਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਛਾਣ ਦਿਆਂਗੇ।
ਕਿਸੇ ਧਰਮ ਦੀ ਵੀ ਸਹੁੰ ਖਾਣੀ ਕੋਈ ਚੰਗੀ ਗੱਲ ਨਹੀਂ ਗੀ। ਲੱਗਦਾ ਨਹੀਂ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਲਿਖਿਆ ਹੋਵੇ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਆ ਕੇ ਤੁਸੀਂ ਕੋਈ ਇਸ ਕਿਸਮ ਦੀ ਕੋਈ ਸਹੁੰ ਨਹੀਂ ਖਾਣੀ ਚਾਹੀਦੀ ਤੁਹਾਨੂੰ?
ਨਹੀਂ ਨਹੀਂ, ਸਹੁੰ ਦੇਖੋ ਕਿਹੜਾ ਆਪਾਂ ਰੋਜ਼ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਅਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ ਆ, ਪਰ ਇੱਥੇ ਆ ਕੇ ਕਿਹੜੀਆਂ ਸਹੁੰਆਂ ਖਾਣੀਆਂ, ਇਹ ਵੀ ਬਹੁਤ ਮਾੜੀਆਂ ਨੇ। ਕਿਹੜੀਆਂ ਤੁਸੀਂ ਸਹੁੰਆਂ ਖਾਣੀਆਂ ਬਾਹਰ ਕਹਾਈ ਜਾਓ। ਇਸ ਕਰਕੇ ਕਿਹੜਾ ਸੱਚਾ ਸਿੱਖ ਆ, ਉਹ ਕਦੇ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਆ ਕੇ ਝੂਠੀ ਸੱਚੀ ਸਹੁੰ ਨਹੀਂ ਖਾਂਦਾ।
ਤੇ ਲੱਗਦਾ ਨਹੀਂ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਜੀ ਚੀਜ਼ ਲਿਖੀ ਹੋਵੇ ਵੀ ਕੋਈ ਵੀ ਜਿਹੜਾ ਹੈਗਾ ਉਹ
ਉਹ ਇਹ ਤਾਂ ਪਤਾ ਗੱਲ ਕੀ ਹੈ ਗੁਰਮੁਖਾ, ਜੇ ਹੁਣ ਤੇਰੇ ਤੇ ਵੀ ਕੋਈ ਭਾਣਾ ਵਾਪਰਿਆ ਹੋਵੇ, ਹੁਣ ਤੂੰ ਆ ਕੇ ਇਹਨਾਂ ਨੂੰ ਪ੍ਰਬੰਧਕਾਂ ਨੂੰ ਪੁੱਛੇਗਾ, ਠੀਕ ਹੈ ਨਾ?
ਜੀ।
ਇਹ ਤਾਂ ਵਿਸ਼ਾ ਹੈਗਾ ਸਾਡਾ, ਉਹ ਅਸੀਂ ਤੁਹਾਨੂੰ 1 ਤਰੀਕ ਤੱਕ ਸਾਰਾ ਕੁਝ ਦੱਸ ਦਾਂਗੇ।
ਨਹੀਂ, ਇੱਕ ਤੁਸੀਂ ਗੱਲ ਕਰੀ ਸੀ ਵੀ ਜਿਹੜੇ ਇੱਥੋਂ ਦੇ ਲਾਂਗਰੀ ਹੋਣਾ ਚਾਹੀਦਾ, ਸੇਵਾਦਾਰ ਹੋਣਾ ਚਾਹੀਦਾ, ਕਾਫੀ ਗਿਣਾਇਆ ਤੁਸੀਂ ਸੇਵਾਦਾਰ ਹੋਣਾ ਚਾਹੀਦਾ। ਕਈ ਵਾਰ ਗੁਰਦੁਆਰਿਆਂ ਕੋਲ ਇੰਨੇ ਪੈਸੇ ਵੀ ਨਹੀਂ ਹੁੰਦੇ, ਗ੍ਰੰਥੀ ਸਿੰਘ ਨੂੰ ਦੇਣ ਨੂੰ ਪੈਸੇ ਵੀ ਨਹੀਂ ਹੁੰਦੇ ਕਈਆਂ ਕੋਲੇ, ਚੜਾਵਾ ਘੱਟ ਹੁੰਦਾ, ਉਹਨਾਂ ਦੀ ਕੁਝ ਮਜਬੂਰੀ ਹੁੰਦੀ ਹੈ।
ਤੇ ਫਿਰ ਗੁਰਦੁਆਰੇ ਨਹੀਂ, ਉਹ 1 ਤਰੀਕ ਤੋਂ ਬਾਅਦ, ਉਹ 1 ਤਰੀਕ ਤੋਂ ਬਾਅਦ ਇਹ ਕਿਹੜਾ ਵਿਸ਼ਾ ਨਾ, ਉਹ 1 ਤਰੀਕ ਤੋਂ ਬਾਅਦ ਅਸੀਂ ਪਹਿਲਾਂ ਪੜਤਾਲ ਕਰ ਲਈਏ। ਇਹ ਪੜਤਾਲ ਦਾ ਵਿਸ਼ਾ, ਇਹ ਗੁਰੂ ਗੁਰੂ ਗ੍ਰੰਥ ਸਾਹਿਬ ਦਾ ਵਿਸ਼ਾ, ਉਹ ਤੋਂ ਬਾਅਦ ਦੱਸਾਂਗੇ ਤੁਹਾਨੂੰ।
ਇੱਕ ਕਮੇਟੀ ਦੀ ਗੱਲ ਕਰ ਰਹੇ ਸੀਗੇ, ਕਮੇਟੀ ਦੇ ਵਿੱਚ ਕੀ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਹੈ?
ਜ਼ਰੂਰੀ ਆ, ਜ਼ਰੂਰ ਜ਼ਰੂਰ ਜ਼ਰੂਰੀ।
ਤੇ ਜਿਹੜੇ ਤੁਸੀਂ ਜੇ ਇੱਕ ਜਿੰਦਰੇ ਦੀ ਗੱਲ ਕਰੀ ਸੀ ਵੀ ਜਿਵੇਂ ਇਹਨਾਂ ਵੱਲੋਂ 4 ਵਜੇ ਜਿੰਦਰਾ ਖੋਲ੍ਹਿਆ ਗਿਆ ਸੀ, 4 ਵਜੇ ਕਮੇਟੀ ਦੇ ਮੈਂਬਰ ਵੀ ਕਹਿ ਰਹੇ ਆ ਵੀ ਗੁਰੂ ਘਰ ਜਿਹੜੀਆਂ ਸੰਗਤਾਂ ਆਉਣ ਲੱਗ ਜਾਂਦੀਆਂ।
ਜਿੰਦਰਾ ਤਾਂ ਹਰ ਵਕਤ ਵੀ ਖੁੱਲ੍ਹਣਾ ਚਾਹੀਦਾ, ਪਰ ਸੇਵਾਦਾਰ ਬਰਛੇ ਵਾਲਾ ਇੱਥੇ ਜਾਂ ਸ੍ਰੀ ਸਾਹਿਬ ਵਾਲਾ ਇੱਥੇ ਹੋਣਾ ਚਾਹੀਦਾ।
ਜੀ ਜੀ ਹਾਂ, ਜਿੰਦਰਾ ਨਹੀਂ ਲੱਗਿਆ ਹੋਣਾ ਚਾਹੀਦਾ, ਸੇਵਾਦਾਰ ਜ਼ਰੂਰੀ ਹੈ।
ਹਾਂ, ਜਿੰਦਰਾ ਨਹੀਂ, ਉਹ ਤਾਂ ਕਮੇਟੀ ਦਾ ਹੁੰਦਾ ਗਾ, ਕਿਵੇਂ ਇਹਨਾਂ ਦੇ ਪਿੰਡ ਦਾ ਕੋਈ ਉਹ ਚੱਲਦਾ ਗਾ, ਪਰ ਗੁਰੂ ਗ੍ਰੰਥ ਸਾਹਿਬ ਦੇ ਕੋਲੇ ਸੇਵਾਦਾਰ ਹਾਜ਼ਰ ਚਾਹੀਦਾ। ਜੇ ਇੱਥੇ ਸੇਵਾਦਾਰ ਹੁੰਦਾ, ਉਹਨਾਂ ਦੇ ਦੋ ਦੋ ਡਾਂਗਾਂ ਮਾਰਦਾ। ਇਹ ਮਹਾਰਾਜ ਦੇ ਹੱਥ ਨੇੜੇ ਕਿਵੇਂ ਆ ਜਾਂਦੀ?
ਇਹ ਸੇਵਾਦਾਰ ਦੀ ਗੈਰ ਹਾਜ਼ਰੀ 'ਚ ਹੋਇਆ ਇਹ ਕੰਮ ਜਿਹੜਾ ਹੋਇਆ ਫਿਰ।
ਇਹ ਸੇਵਾਦਾਰ ਇਹ ਇੱਕ ਵਿਚਾਰਾ ਇਹਦੇ ਹੱਥ ਹੈ ਨਹੀਂਗਾ। ਮੈਂ ਤਾਂ ਇਹ ਕਹਿਣਾ ਵੀ ਕਿਹੜਾ ਗ੍ਰੰਥੀ ਦਾ ਬੱਚਾ ਉਹ ਭੱਜ ਕੇ ਆਇਆਗਾ, ਇਹਦੀ ਵੀ ਸ਼ਾਬਾਸ਼ ਆ ਕਿਹੜਾ ਭੱਜ ਕੇ ਆ ਗਿਆ ਮੌਕੇ ਤੇ, ਇਹਨੇ ਬਾਹਰ ਕੱਢੀਆਂ ਆ ਕੇ ਬੀਬੀਆਂ, ਪਰ ਉਹ ਸੇਵਾਦਾਰ ਦੀ ਗਲਤੀ ਆ, ਉਹ ਅਸੀਂ ਦੇਖਾਂਗੇ।